ਜਮਾਤ ਚੌਥੀ, ਵਿਸ਼ਾ ਗਣਿਤ। ਆਓ ਕਰੀਏ। ਇੱਕ ਸਕੂਲ ਬੱਸ ਵਿੱਚ 32 ਲੜਕੇ ਅਤੇ 16 ਲੜਕੀਆਂ ਹਨ। ਦੱਸੋ, ਬੱਸ ਵਿੱਚ ਕਿੰਨੇ ਬੱਚੇ ਹਨ? ਬੱਸ ਵਿੱਚ 32 ਲੜਕੇ ਅਤੇ 16 ਲੜਕੀਆਂ ਹਨ। ਬੱਸ ਵਿੱਚ ਕੁੱਲ ਬੱਚੇ ਪਤਾ ਕਰਨ ਲਈ 32 ਅਤੇ 16 ਨੂੰ ਜੋੜਦੇ ਹਾਂ। ਇਸ ਤਰ੍ਹਾਂ ਬੱਸ ਵਿੱਚ 48 ਬੱਚੇ ਹਨ। ਨਿਰਮਲ ਨੇ ਪੰਜਾਬੀ ਵਿਸ਼ੇ ਵਿੱਚ 93 ਅੰਕ ਅਤੇ ਗਣਿਤ ਵਿਸ਼ੇ ਵਿੱਚ 98 ਅੰਕ ਪ੍ਰਾਪਤ ਕੀਤੇ। ਨਿਰਮਲ ਨੇ ਦੋਵਾਂ ਵਿਸ਼ਿਆਂ ਵਿੱਚ ਕੁੱਲ ਕਿੰਨੇ ਅੰਕ ਪ੍ਰਾਪਤ ਕੀਤੇ? ਨਿਰਮਲ ਨੇ ਪੰਜਾਬੀ ਵਿਸ਼ੇ ਵਿੱਚ 93 ਅੰਕ ਅਤੇ ਗਣਿਤ ਵਿੱਚ 98 ਅੰਕ ਪ੍ਰਾਪਤ ਕੀਤੇ। ਉਸ ਵੱਲੋਂ ਦੋਨਾਂ ਵਿਸ਼ਿਆਂ ਵਿੱਚ ਕੁੱਲ ਅੰਕ ਪਤਾ ਕਰਨ ਲਈ 93 ਅਤੇ 98 ਨੂੰ ਜੋੜਦੇ ਹਾਂ। ਇਸ ਤਰ੍ਹਾਂ ਨਿਰਮਲ ਨੇ ਦੋਵਾਂ ਵਿਸ਼ਿਆਂ ਵਿੱਚ ਕੁੱਲ 191 ਅੰਕ ਪ੍ਰਾਪਤ ਕੀਤੇ। ਸਮਝੋ ਅਤੇ ਕਰੋ। ਕਮਲ ਨੇ 50 ਗੈਸ ਵਾਲੇ ਗੁਬਾਰੇ ਖਰੀਦੇ। ਉਸ ਵਿੱਚੋਂ 19 ਗੁਬਾਰੇ ਉੱਡ ਗਏ। ਬਾਕੀ ਕਿੰਨੇ ਗੁਬਾਰੇ ਬਚੇ ਹਨ? ਕਮਲ ਨੇ 50 ਗੈਸ ਵਾਲੇ ਗੁਬਾਰੇ ਖਰੀਦੇ, ਜਿਨ੍ਹਾਂ ਵਿੱਚੋਂ 19 ਗੁਬਾਰੇ ਉੱਡ ਗਏ। ਇਸ ਲਈ ਬਾਕੀ ਬਚੇ ਗੁਬਾਰੇ ਪਤਾ ਕਰਨ ਲਈ 50 ਵਿੱਚੋਂ 19 ਘਟਾ ਦਿੰਦੇ ਹਾਂ। ਇਸ ਤਰ੍ਹਾਂ ਕਮਲ ਕੋਲ 31 ਗੁਬਾਰੇ ਬਾਕੀ ਬਚੇ। ਮਨਕਰਨ ਕੋਲ 350 ਅੰਬ ਸਨ। ਉਸਨੇ ਆਪਣੀ ਭੈਣ ਹਰਕੀਰਤ ਨੂੰ 145 ਅੰਬ ਦਿੱਤੇ ਅਤੇ ਬਾਕੀ ਅੰਬ ਆਪਣੇ ਮਿੱਤਰ ਰਮੇਸ਼ ਨੂੰ ਦਿੱਤੇ। ਰਮੇਸ਼ ਨੂੰ ਕਿੰਨੇ ਅੰਬ ਮਿਲੇ? ਮਨਕਰਨ ਕੋਲ ਕੁੱਲ 350 ਅੰਬ ਸਨ, ਜਿਨ੍ਹਾਂ ਵਿੱਚੋਂ ਉਸਨੇ ਆਪਣੀ ਭੈਣ ਹਰਕੀਰਤ ਨੂੰ 145 ਅੰਬ ਦੇ ਦਿੱਤੇ। ਇਸ ਤਰ੍ਹਾਂ ਬਾਕੀ ਅੰਬ ਪਤਾ ਕਰਨ ਲਈ 350 ਵਿੱਚੋਂ 145 ਨੂੰ ਘਟਾ ਦਿੰਦੇ ਹਾਂ।
ਇਸ ਤਰ੍ਹਾਂ ਰਮੇਸ਼ ਨੂੰ 205 ਅੰਬ ਮਿਲੇ। ਹੇਠਾਂ ਲਿਖੇ ਪ੍ਰਸ਼ਨਾਂ ਨੂੰ ਹੱਲ ਕਰੋ। ਇੱਕ ਪੈਕਟ ਵਿੱਚ 58 ਟਾਫੀਆਂ ਹਨ। ਦੱਸੋ ਅਜਿਹੇ 16 ਪੈਕਟਾਂ ਵਿੱਚ ਕਿੰਨੀਆਂ ਟਾਫੀਆਂ ਹੋਣਗੀਆਂ? ਇੱਕ ਪੈਕਟ ਵਿੱਚ 58 ਟਾਫੀਆਂ ਦਿੱਤੀਆਂ ਹਨ। 16 ਪੈਕਟਾਂ ਵਿੱਚ ਟਾਫੀਆਂ ਪਤਾ ਕਰਨ ਲਈ 58 ਨੂੰ 16 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 16 ਪੈਕਟਾਂ ਵਿੱਚ 928 ਟਾਫੀਆਂ ਹੋਣਗੀਆਂ। ਇੱਕ ਹਫ਼ਤੇ ਵਿੱਚ 7 ਦਿਨ ਹੁੰਦੇ ਹਨ। ਦੱਸੋ 52 ਹਫ਼ਤਿਆਂ ਵਿੱਚ ਕਿੰਨੇ ਦਿਨ ਹੋਣਗੇ? ਇੱਕ ਹਫ਼ਤੇ ਵਿੱਚ 7 ਦਿਨ ਅਤੇ 52 ਹਫ਼ਤਿਆਂ ਵਿੱਚ ਦਿਨ ਪਤਾ ਕਰਨ ਲਈ 52 ਨੂੰ 7 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ 52 ਹਫ਼ਤਿਆਂ ਵਿੱਚ 364 ਦਿਨ ਹੋਣਗੇ। ਸਮਝੋ ਅਤੇ ਕਰੋ। ਇੱਕ ਕਾਰ ਵਿੱਚ 5 ਆਦਮੀ ਬੈਠ ਸਕਦੇ ਹਨ। 20 ਆਦਮੀਆਂ ਵਾਸਤੇ ਕਿੰਨੀਆਂ ਕਾਰਾਂ ਦੀ ਲੋੜ ਹੋਵੇਗੀ? ਇੱਕ ਕਾਰ ਵਿੱਚ 5 ਆਦਮੀ ਬੈਠਦੇ ਹਨ। ਇੱਕ ਆਦਮੀ 1/5 ਕਾਰ ਵਿੱਚ ਬੈਠੇਗਾ ਅਤੇ 20 ਆਦਮੀਆਂ ਲਈ ਕਾਰਾਂ ਦੀ ਲੋੜ ਪਤਾ ਕਰਨ ਲਈ 1/5 ਨੂੰ 20 ਨਾਲ ਗੁਣਾ ਕਰਦੇ ਹਾਂ। ਇਸ ਤਰ੍ਹਾਂ ਇਸ ਸਮੀਕਰਨ ਨੂੰ ਹੱਲ ਕਰਨ ਤੇ ਉੱਤਰ 4 ਆਉਂਦਾ ਹੈ। ਇਸ ਲਈ 20 ਆਦਮੀਆਂ ਦੇ ਬੈਠਣ ਲਈ 4 ਕਾਰਾਂ ਦੀ ਲੋੜ ਹੋਵੇਗੀ। ਜੇਕਰ 8 ਟਰੱਕਾਂ ਵਿੱਚ 368 ਸੀਮੈਂਟ ਦੇ ਥੈਲੇ ਹੋਣ ਅਤੇ ਹਰ ਇੱਕ ਟਰੱਕ ਵਿੱਚ ਬਰਾਬਰ ਸੀਮੈਂਟ ਦੇ ਥੈਲੇ ਹੋਣ, ਤਾਂ ਦੱਸੋ ਇੱਕ ਟਰੱਕ ਵਿੱਚ ਕਿੰਨੇ ਸੀਮੈਂਟ ਦੇ ਥੈਲੇ ਹੋਣਗੇ?
8 ਟਰੱਕਾਂ ਵਿੱਚ ਸੀਮਿੰਟ ਦੇ 368 ਥੈਲੇ ਹਨ। ਇੱਕ ਟਰੱਕ ਵਿੱਚ ਸੀਮਿੰਟ ਦੇ ਥੈਲੇ ਪਤਾ ਕਰਨ ਲਈ 368 ਨੂੰ 8 ਨਾਲ ਭਾਗ ਕਰਦੇ ਹਾਂ। ਇਸ ਤਰ੍ਹਾਂ ਇੱਕ ਟਰੱਕ ਵਿੱਚ ਸੀਮਿੰਟ ਦੇ 46 ਥੈਲੇ ਹੋਣਗੇ।